ਇਹ ਜੀ ਤਿੰਨ ਦਿਨ ਦੀ ਹੜਤਾਲ ਆ, ਨੌਂ, ਦਸ ਤੇ ਗਿਆਰਾਂ ਦੀ। ਖੱਜਲ ਖੁਆਰ ਤੇ ਲੋਕ ਹੁੰਦੇ ਆ, ਪਰ ਉਹਦੇ ਨਾਲ ਜਿਹੜੇ ਵਰਕਰ ਸਾਥੀ ਆ, ਉਹ ਉਹਨਾਂ ਦਾ ਜੀ ਨਹੀਂ ਕਰਦਾ ਹੜਤਾਲ ਕਰਨ ਨੂੰ, ਪਰ ਉਹਨਾਂ ਨੂੰ ਵੀ ਜਿਹੜਾ ਵਾ ਵੇਖੋ ਕੋਈ ਉਹਨਾਂ ਦਾ ਬਣਦਾ ਹੱਕ ਜਿਹੜਾ ਉਹ ਦਿੱਤਾ ਨਹੀਂ ਜਾ ਰਿਹਾ। ਜੀ ਵੇਖੋ, ਤਿੰਨ ਦਿਨ ਦੀ ਸਟ੍ਰਾਈਕ ਹੈ, ਉਤੋਂ ਸੈਂਟਰ ਬਾਡੀ ਵੱਲੋਂ ਜੋ ਕਾਲ ਦਊਗੀ, ਜੇ ਕੋਈ ਮੰਗ ਮੰਨਦੇ ਠੀਕ ਹੈ, ਨਹੀਂ ਤੇ ਫਿਰ ਹੋਰ ਤਿੱਖੇ ਸੰਘਰਸ਼ ਕੀਤੇ ਜਾਣਗੇ ਤੇ ਕੱਲ ਨੂੰ ਜਿਹੜਾ ਵਾ ਚੰਡੀਗੜ੍ਹ ਸੀਐਮ ਸਾਹਿਬ ਦੀ ਕੋਠੀ ਦਾ ਘਿਰਾਓ ਵੀ ਕੀਤਾ ਜਾਊਗਾ। ਜਿਹੜੇ ਕੱਚੇ ਕਾਮੇ ਸਾਡੇ ਜਿਹੜੇ ਉਹਨਾਂ ਨੂੰ ਰੈਗੂਲਰ ਨਹੀਂ ਕੀਤਾ ਜਾ ਰਿਹਾ, ਘੱਟ ਤਨਖਾਹਾਂ ਤੇ ਜਿਹੜਾ ਇਹਨਾਂ ਤੋਂ ਕੰਮ ਲਿਆ ਜਾ ਰਿਹਾ ਵਾ। ਕੁਝ ਸਾਡੇ ਜਿਹੜੇ ਸਾਥੀ ਆ ਨਿੱਕੀਆਂ ਮੋਟੀਆਂ ਰਿਪੋਰਟਾਂ ਤੋਂ ਕੱਢੇ ਆ, ਉਹਨਾਂ ਨੂੰ ਬਹਾਲ ਕਰਨ ਲਈ ਜਿਹੜੇ ਇਹ ਸਾਡੇ ਮੁੱਦੇ ਚੱਲਦੇ ਆ ਰਹੇ।
ਤੁਹਾਡਾ ਜੀ?
ਮੇਰਾ ਨਾਮ ਸਰ ਲਵਪ੍ਰੀਤ ਸਿੰਘ ਜੀ।
ਕਿਸ ਯੂਨੀਅਨ ਚ ਤੁਸੀਂ?
ਇਹ ਜੀ ਪੰਜਾਬ ਰੋਡ ਪਨਬੱਸ ਪੀਆਰਟੀਸੀ ਯੂਨੀਅਨ ਪੱਚੀ ਬਟਾ ਗਿਆਰਾਂ ਤੋਂ ਜੀ।
ਸਰ, ਕੀ ਮੁੱਦੇ ਤੁਹਾਡੇ ਜੋ ਤੁਸੀਂ ਇਹ ਕਿੰਨੇ ਦਿਨ ਵਾਸਤੇ ਹੜਤਾਲ ਆ?
ਮੁੱਦੇ ਸਾਰੇ ਇਹੀ ਆ ਜੀ, ਪੁਰਾਣੇ ਮੁੱਦੇ, ਤੁਹਾਨੂੰ ਪਤਾ ਤੁਸੀਂ ਹਰ ਵਾਰ ਆਉਂਦੇ ਜਦੋਂ ਸਟ੍ਰਾਈਕ ਹੁੰਦੀ ਆ, ਕੱਚੇ ਕਾਮੇ ਜਿਹੜੇ ਉਹਨਾਂ ਨੂੰ ਰੈਗੂਲਰ ਕਰਨ ਦੇ ਮੁੱਦੇ ਆ, ਉਹ ਮੰਗਾਂ ਜਿਹੜੇ ਕੱਚੇ ਕਾਮੇ ਸਾਡੇ ਜਿਹੜੇ ਉਹਨਾਂ ਨੂੰ ਰੈਗੂਲਰ ਨਹੀਂ ਕੀਤਾ ਜਾ ਰਿਹਾ, ਘੱਟ ਤਨਖਾਹਾਂ ਤੇ ਜਿਹੜਾ ਇਹਨਾਂ ਤੋਂ ਕੰਮ ਲਿਆ ਜਾ ਰਿਹਾ ਵਾ ਤੇ ਕੁਝ ਸਾਡੇ ਜਿਹੜੇ ਸਾਥੀ ਆ ਨਿੱਕੀਆਂ ਮੋਟੀਆਂ ਰਿਪੋਰਟਾਂ ਤੋਂ ਕੱਢੇ ਆ, ਉਹਨਾਂ ਨੂੰ ਬਹਾਲ ਕਰਨ ਲਈ ਜਿਹੜੇ ਇਹ ਸਾਡੇ ਮੁੱਦੇ ਚੱਲਦੇ ਆ ਰਹੇ ਆ ਜੀ।
ਇਹ ਕਿੰਨੇ ਚਿਰ ਵਾਸਤੇ ਹੜਤਾਲ ਹੈ?
ਇਹ ਜੀ ਤਿੰਨ ਦਿਨ ਦੀ ਹੜਤਾਲ ਆ, ਨੌਂ, ਦਸ ਤੇ ਗਿਆਰਾਂ ਦੀ ਜੀ।
ਪਰ ਇਹਦੇ ਚ ਲੱਗਦਾ ਨਹੀਂ ਲੋਕ ਬੜੇ ਖੱਜਲ ਖੁਆਰ ਹੋਣਗੇ ਹੜਤਾਲ ਹੁੰਦੀ ਜਦੋਂ?
ਹਾਂਜੀ ਵੇਖੋ ਜੀ, ਖੱਜਲ ਖੁਆਰ ਤੇ ਲੋਕ ਹੁੰਦੇ ਆ, ਪਰ ਉਹਦੇ ਨਾਲ ਜਿਹੜੇ ਵਰਕਰ ਸਾਥੀ ਆ, ਉਹ ਉਹਨਾਂ ਦਾ ਜੀ ਨਹੀਂ ਕਰਦਾ ਹੜਤਾਲ ਕਰਨ ਨੂੰ, ਪਰ ਉਹਨਾਂ ਨੂੰ ਵੀ ਜਿਹੜਾ ਵਾ ਵੇਖੋ ਕੋਈ ਉਹਨਾਂ ਦਾ ਬਣਦਾ ਹੱਕ ਜਿਹੜਾ ਉਹ ਦਿੱਤਾ ਨਹੀਂ ਜਾ ਰਿਹਾ। ਕਾਫੀ ਲੰਮੇ ਸਮੇਂ ਤੋਂ ਘੱਟ ਤਨਖਾਹਾਂ ਤੇ ਕੰਮ ਕਰ ਰਹੇ ਆ ਤੇ ਬਾਰਾਂ ਬਾਰਾਂ ਚੌਦਾਂ ਚੌਦਾਂ ਘੰਟੇ ਇਹਨਾਂ ਤੋਂ ਡਿਊਟੀ ਲਈ ਜਾ ਰਹੀ ਆ ਤੇ ਜੋ ਇਹਨਾਂ ਦਾ ਬਣਦਾ ਮਾਣ ਤਾਣ ਆ ਉਹ ਇਹਨਾਂ ਨੂੰ ਕੀਤਾ ਨਹੀਂ ਜਾਂਦਾ ਜੀ।
ਅਗਰ ਤਿੰਨ ਦਿਨ ਵਿੱਚ ਤੁਹਾਡੀ ਨਹੀਂ ਸੁਣਵਾਈ ਹੁੰਦੀ ਤਾਂ ਫਿਰ?
ਇਹ ਜੀ ਵੇਖੋ, ਤਿੰਨ ਦਿਨ ਦੀ ਸਟ੍ਰਾਈਕ ਹੈ, ਉਤੋਂ ਸੈਂਟਰ ਬਾਡੀ ਵੱਲੋਂ ਜੋ ਕਾਲ ਦਊਗੀ, ਜੇ ਕੋਈ ਮੰਗ ਮੰਨਦੇ ਠੀਕ ਹੈ, ਨਹੀਂ ਤੇ ਫਿਰ ਹੋਰ ਤਿੱਖੇ ਸੰਘਰਸ਼ ਕੀਤੇ ਜਾਣਗੇ ਤੇ ਕੱਲ ਨੂੰ ਜਿਹੜਾ ਵਾ ਚੰਡੀਗੜ੍ਹ ਸੀਐਮ ਸਾਹਿਬ ਦੀ ਕੋਠੀ ਦਾ ਘਿਰਾਓ ਵੀ ਕੀਤਾ ਜਾਊਗਾ।
ਸਰ, ਮੇਰਾ ਨਾਮ ਲਖਵੰਤ ਸਿੰਘ ਹੈ ਜੀ।
ਅਹ ਲਖਵੰਤ ਸਿੰਘ ਜੀ, ਤਿੰਨ ਦਿਨ ਦੀ ਸਟ੍ਰਾਈਕ ਹੈਗੀ ਹੈ, ਕੀ ਕਹਿਣਾ ਚਾਹੋਗੇ?
ਸਰ, ਜਿਹੜੀ ਸਰਕਾਰ ਆ, ਅਸੀਂ ਇਹ ਸਰਕਾਰ ਨੂੰ ਬੜੀ ਆਸ ਦੇ ਨਾਲ ਵੋਟਾਂ ਪਾ ਕੇ ਲੈ ਕੇ ਆਏ ਸਾਂ। ਜਿਹੜੀਆਂ ਪਹਿਲਾਂ ਸਰਕਾਰਾਂ ਸੀਗੀਆਂ, ਉਹਨਾਂ ਨੇ ਦੋ ਹਜ਼ਾਰ ਸੱਤ ਦੇ ਵਿੱਚ ਸਰ- ਸਰ ਇੱਕ ਭਰਤੀ ਕੀਤੀ ਸੀ ਜਿਹਨੂੰ ਪੰਜਾਬ ਰੋਡਵੇਜ਼ ਦਾ ਨਾਮ ਦਿੱਤਾ ਗਿਆ, ਪਰ ਇਸ ਧੋਖਾਧੜੀ ਦੇ ਵਿੱਚ ਰੱਖ ਕੇ ਉਹਨਾਂ ਨੇ ਇੱਕ ਪਨਬਸ ਯੂਨੀਅਨ ਜਿਹੜੀ ਬਣਾ ਦਿੱਤੀ ਗਈ। ਉਹਦੇ ਨਾਲ ਸਾਡੀ ਜਿਹੜੀ ਪਨਬਸ ਯੂਨੀਅਨ ਆ, ਉਹਨਾਂ ਨੇ ਬਹੁਤ ਜ਼ਿਆਦਾ ਸਟਰਗਲ ਕੀਤੀ, ਜਿਸ ਦੇ ਨਾਲ ਸਰਕਾਰ ਦੇ ਦੋ ਹਜ਼ਾਰ ਸੱਤ ਤੋਂ ਲੈ ਕੇ ਹੁਣ ਤੱਕ ਸਾਰੇ ਕਾਮਿਆਂ ਨੂੰ ਕੱਚਿਆਂ ਹੀ ਰੱਖਿਆ ਗਿਆ ਆ। ਜੋ ਪਹਿਲੀਆਂ ਸਰਕਾਰਾਂ ਕਰ ਰਹੀਆਂ ਸੀ, ਉਹੀ ਇਹ ਸਰਕਾਰ ਕਰ ਰਹੀ ਆ। ਇਹ ਸਰਕਾਰ ਸੱਤਾ ਵਿੱਚ ਆਉਣ ਤੋਂ ਪਹਿਲਾਂ ਸੀਐਮ ਸਾਹਿਬ ਦਾ ਬਿਆਨ ਸੀਗਾ ਕਿ ਆਉਂਦਿਆਂ ਸਾਰ ਹੀ ਠੇਕੇਦਾਰ ਸਿਸਟਮ ਜਿਹੜਾ ਵਾ ਉਹ ਬੰਦ ਕੀਤਾ ਜਾਊਗਾ, ਪਰ ਸਰ ਅੱਜ ਵੀ ਠੇਕੇਦਾਰੀ ਸਿਸਟਮ ਉਸੇ ਤਰ੍ਹਾਂ ਚੱਲ ਰਿਹਾ ਵਾ, ਉਸੇ ਤਰ੍ਹਾਂ ਹੀ ਭਰਤੀ ਹੋ ਰਹੀ ਆ ਤੇ ਜਿਹੜੀਆਂ ਨਿਗੁਣੀਆਂ ਤਨਖਾਹਾਂ ਦੇ ਕੇ ਬੰਦਿਆਂ ਕੋਲੋਂ ਕੰਮ ਕਰਵਾਇਆ ਜਾ ਰਿਹਾ ਜੀ।
ਤੇ ਸਰ, ਜੇ ਤਿੰਨ ਦਿਨ ਵਿੱਚ ਸਟ੍ਰਾਈਕ ਰੱਖ ਰਹੇ ਜੋ ਨਹੀਂ ਡਿਮਾਂਡ ਪੂਰੀ ਹੁੰਦੀ ਤੇ?
ਸਰ, ਜੋ ਵੀ ਸਾਡੀ ਜਿਹੜੀ ਸੈਂਟਰ ਬਾਡੀ ਦੀ ਕਾਲ ਆ, ਗਾਂਹ ਅੱਗੇ ਸੰਘਰਸ਼ ਕਰਨ ਦੇ ਤਿੱਖਾ ਸੰਘਰਸ਼ ਕੀਤਾ ਜਾਊਗਾ। ਸਰਕਾਰ ਦਾ ਆਪਾਂ ਘਿਰਾਓ ਕਰਾਂਗੇ, ਸੀਐਮ ਸਾਹਿਬ ਦੀ ਕੋਠੀ ਦਾ ਘਿਰਾਓ ਕੀਤਾ ਜਾਊਗਾ। ਕੱਲ ਨੂੰ ਜਿਹੜਾ ਵਾ ਚੰਡੀਗੜ੍ਹ ਸੀਐਮ ਸਾਹਿਬ ਦੀ ਘਿਰਾਓ- ਕੋਠੀ ਦਾ ਘਿਰਾਓ ਕੀਤਾ ਜਾ ਰਿਹਾ ਜੀ। ਸਰ, ਜੇ ਤਾਂ ਸਰਕਾਰ ਸਾਡੇ ਹੱਕ ਵਿੱਚ ਨਿੱਤਰਦੀ ਆ ਤੇ ਅਸੀਂ ਬਿਲਕੁਲ ਉਹਨਾਂ ਦੇ ਹੱਕ 'ਚ ਉਤਰਾਂਗੇ, ਨਹੀਂ ਤੇ ਸਰ ਅਸੀਂ ਇਸ ਜਿਮਨੀ ਚੋਣ ਦਾ ਡਟ ਕੇ ਘਿਰਾਓ ਕਰਾਂਗੇ। ਲੋਕਾਂ ਨੂੰ ਆਪਾਂ ਜਾਗਰੂਕ ਕਰਾਂਗੇ ਕਿ ਇਹ ਸਰਕਾਰ ਜਿਹੜੀ ਆ ਧੋਖੇ ਦੇ ਨਾਲ ਸਾਡੇ ਕੋਲੋਂ ਵੋਟਾਂ ਲੈ ਰਹੀ ਆ।
ਮੇਰਾ ਨਾਮ ਰਣਜੀਤ ਸਿੰਘ ਹੈ ਜੀ, ਡੀਪੂ ਪ੍ਰਧਾਨ।
ਤੁਹਾਡੇ ਤਿੰਨ ਦਿਨ ਦੀ ਹੜਤਾਲ ਆ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਜਿਹੜੀਆਂ ਸਾਡੀਆਂ ਮੰਗੀਆਂ ਹੋਈਆਂ ਮੰਨ- ਮੰਗਾਂ ਵਾ, ਸਰਕਾਰ ਸਾਨੂੰ ਉਹ ਵੀ ਨਹੀਂ ਲਾਗੂ ਕਰ ਰਹੀ। ਜੇ ਮੰਨ ਕੇ ਮੰਗਾਂ ਨਹੀਂ ਲਾਗੂ ਕੀਤੀਆਂ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਲੋਮੀਟਰ ਸਕੀਮ ਗੱਡੀਆਂ ਪਾ ਰਹੀ ਹੈ ਵਾ ਸਰਕਾਰ। ਉਹਨਾਂ ਨੂੰ ਸਾਡੀ ਇਹੋ ਮੰਗ ਆ ਕਿ ਜਿਹੜੀਆਂ ਕਿਲੋਮੀਟਰ ਸਕੀਮ ਗੱਡੀਆਂ ਉਹ ਬੰਦ ਕੀਤੀਆਂ ਜਾਣ ਤੇ ਜਿਹੜੀਆਂ ਸਾਡੀਆਂ ਮੰਗੀਆਂ ਹੋਈਆਂ ਮੰਨਾਂ ਮੰਗਾਂ ਵਾ, ਉਹਨਾਂ ਨੂੰ ਸਾਡਾ ਨੇਪਰੇ ਚਾੜਿਆ ਜਾਵੇ। ਕਿਉਂਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ ਮ- ਵੇਖੀਏ ਕਿ ਸਰਕਾਰ ਕੋਲ ਡੇਢ ਸਾਲ ਹੈ, ਡੇਢ ਸਾਲ ਮੰਨਿਆ ਨਹੀਂ ਜਾਂਦਾ। ਇਹ ਛੇ ਮਹੀਨੇ ਇਹ ਹੁੰਦੇ ਆ ਕਿ ਜਿਹਦੇ ਵਿੱਚ ਮੰਗਾਂ ਉਹਨਾਂ ਸੁਣਨੀਆਂ ਹੁੰਦੀਆਂ, ਛੇ ਮਹੀਨੇ ਉਹ ਹੁੰਦੇ ਕਿ ਜਿਹਦੇ ਚ ਲਾਗੂ ਕਰਨੀਆਂ ਹੁੰਦੀਆਂ। ਆਉਣ ਵਾਲੇ ਜਿਹੜੇ ਛੇ ਮਹੀਨੇ ਉਹ ਚੋਣ ਜਾਬਤਾ ਲੱਗ ਜਾਂਦਾ। ਸਮੇਂ ਦੇ ਨਾਲ ਜਿਹੜੀਆਂ ਹੁਣ ਸਾਡੀਆਂ ਮੀਟਿੰਗਾਂ ਹੋਈਆਂ, ਉਹਦੇ ਵਿੱਚ ਕੋਈ ਹੱਲ ਨਹੀਂ ਸਾਡਾ ਕੱਢਿਆ ਗਿਆ ਤੇ ਸਾਡਾ ਜਿਹੜਾ ਠੇਕੇਦਾਰ ਆ ਉਹ ਵੀ ਭੱਜ ਚੁੱਕਾ ਵਾ ਕਿ ਜਿਹੜੀਆਂ ਇਹ ਤਨਖਾਹਾਂ ਹੁਣ ਸਾਨੂੰ ਐਰਕੀ ਫੇਰ ਉੱਦਾਂ ਪਾਉਣੀਆਂ ਪੈਣੀਆਂ ਵਾ ਕੋਈ ਕਾਰਨ ਕਰਕੇ ਕਿ ਠੇਕੇਦਾਰ ਸਾਡਾ ਠੇਕਾ ਛੱਡ ਕੇ ਭੱਜ ਚੁੱਕਾ ਵਾ। ਸਰਕਾਰ ਨੂੰ ਠੇਕੇ ਦਿੰਦੀ ਆ, ਠੇਕੇਦਾਰ ਨੇ ਜਵਾਬ ਦੇਤਾ ਕਿ ਮੈਂ ਇਹਨਾਂ ਦੀਆਂ ਤਨਖਾਹਾਂ ਨਹੀਂ ਪਾਉਣੀਆਂ। ਠੀਕ ਹੈ, ਕਿਲੋਮੀਟਰ ਸਕੀਮ ਗੱਡੀਆਂ ਸਰਕਾਰ ਪਾ ਰਹੀ ਆ। ਸਾਡਾ ਵਿਰੋਧ ਹੈ ਕਿ ਜਿਹੜੀਆਂ ਕਿਲੋਮੀਟਰ ਸਕੀਮ ਗੱਡੀਆਂ ਉਹ ਬੰਦ ਕੀਤੀਆਂ ਜਾਣ ਤੇ ਜਿਹੜੀਆਂ ਮਹਿਕਮੇ ਦੀ ਦਸ ਹਜ਼ਾਰ ਗੱਡੀ ਆ ਉਹ ਸਾਨੂੰ ਦਿੱਤੀ ਜਾਵੇ ਕਿ ਆਉਣ ਵਾਲੀ ਜਿਹੜੀ ਜਨਤਾ ਵਾ ਉਹਨੂੰ ਅਸੀਂ ਆਪਣੀ ਆਮਦੀ ਸਹੂਲਤ ਦੇ ਸਕੀਏ ਤੇ ਦਸ ਹਜ਼ਾਰ ਗੱਡੀ ਹੋਊਗੀ, ਆਪਣੇ ਵਰਕਰ ਹੋਣਗੇ, ਕੋਈ ਸਾਡੇ ਭਰਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਨੌਕਰੀਆਂ ਤੇ ਲੱਗਣਗੇ ਉਹਨਾਂ ਨੂੰ ਰੁਜ਼ਗਾਰ ਮਿਲੂਗਾ ਤੇ ਉਹ ਆਪ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਨਗੇ। ਕਿਉਂਕਿ ਹੁਣ ਸਾਨੂੰ ਤਾਂ ਇੰਨਾ ਚਿਰ ਸੰਘਰਸ਼ ਕਰਦਾ ਪੰਦਰਾਂ ਪੰਦਰਾਂ ਸਾਲ ਲੰਘ ਚੱਲੇ ਆ ਤੇ ਉਹ ਸਾਡਾ ਕੋਈ ਹੱਲ ਨਹੀਂ ਕੀਤਾ ਗਿਆ। ਤੇ ਅਸੀਂ ਇਹੋ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਜਿਹੜੇ ਬਣਦਾ ਸਮਾਂ ਸਾਨੂੰ ਜਿਹੜਾ ਹੱਲ ਸਾਡਾ ਕੀਤਾ ਜਾਵੇ ਤੇ ਅਸੀਂ ਆਪਣੀਆਂ ਡਿਊਟੀਆਂ ਕਰ ਸਕੀਏ। ਜੇ ਸਰਕਾਰ ਕਿਸੇ ਬੰਨੇ ਨਹੀਂ ਨੇਪਰੇ ਚੜ੍ਹਦੀ ਤੇ ਜਿਹੜਾ ਜੋ ਸਾਨੂੰ ਸੈਂਟਰ ਬਾਡੀ ਦੀ ਕਾਲ ਹੋਊਗੀ ਉਹਦੇ ਹਿਸਾਬ ਨਾਲ ਹੀ ਚੱਲਾਂਗੇ ਤੇ ਜੇ ਅਣਮਿੱਥੇ ਦੀ ਹੜਤਾਲ ਕਰਨੀ ਪਈ ਤੇ ਅਸੀਂ ਉਹ ਵੀ ਕਰਾਂਗੇ।